ਸੋ ਦੇਖ ਰਹੇ ਹੋ ਤੁਸੀਂ, ਇਹ ਸੁਨਸਾਨ ਹੀ ਆਪਾਂ ਕਹਿ ਸਕਦੇ ਹਾਂ, ਇੱਕ ਬੰਦ ਬਿਲਡਿੰਗ ਹੈ, ਸ਼ੋਰੂਮ ਹੈ ਤਿੰਨ ਮੰਜ਼ਲਾ। ਕੀਮਤ ਜੇ ਲਾਓ ਤਾਂ ਯਕੀਨਨ ਕਰੋੜਾਂ 'ਚ ਤਾਂ ਹੋਏਗੀ। ਤੇ ਕਹਿੰਦੇ ਨਾ ਵੀ ਮਾੜੇ ਕੰਮ ਦਾ ਮਾੜਾ ਨਤੀਜਾ, ਉਹਦੀ ਇੱਕ ਬੜੀ ਵੱਡੀ ਉਦਾਹਰਨ ਦਿਖਾ ਰਹੇ ਹਾਂ। ਆਸ-ਪਾਸ ਜੰਗਲ, ਜਿਹੜੀ ਚੀਜ਼ ਤੁਸੀਂ ਧੋਖੇ ਨਾਲ, ਠੱਗੀ ਨਾਲ ਬਣਾਈ ਹੋਏਗੀ, ਉਹਦਾ ਅੰਤ ਵੀ ਮਾੜਾ ਹੀ ਹੋਏਗਾ। ਹੁਣ ਇਹ ਬਿਲਡਿੰਗ ਤੁਸੀਂ ਦੇਖੋ, ਕਿੰਨੇ ਸਾਰੇ, ਕੈਮਰਾਮੈਨ ਕਹੂੰਗਾ, ਇੱਥੇ ਸ਼ਰਾਬ ਦੀਆਂ, ਬੀਅਰ ਦੀਆਂ ਬੋਤਲਾਂ ਦੇ ਢੱਕਣ ਤੁਹਾਨੂੰ ਗਿਰੇ ਹੋਏ ਮਿਲਣਗੇ। ਭਾਵ ਇਹ ਹੁਣ ਸ਼ਰਾਬੀਆਂ ਦਾ ਅੱਡਾ ਬਣ ਚੁੱਕਾ। ਇਹ ਸ਼ੋਰੂਮ ਹੈ ਜਿਹੜਾ, ਇਹ ਬਹੁਤ ਮਾਮੂਲੀ ਜਿਹਾ ਹਿੱਸਾ ਹੈ, ਛੋਟਾ ਜਿਹਾ ਹਿੱਸਾ ਹੈ ਨਿਰਮਲ ਸਿੰਘ ਭੰਗੂ ਦੀ ਪ੍ਰਾਪਰਟੀ ਦਾ। ਬਹੁਤੀ ਦੁਨੀਆ ਸਮਝ ਗਈ ਹੋਏਗੀ, ਨਿਰਮਲ ਸਿੰਘ ਭੰਗੂ ਤੋਂ ਭਾਵ ਪਰਲ ਗਰੁੱਪ। ਸੋ ਤੁਹਾਨੂੰ ਦੱਸਦੇ ਹਾਂ ਕਿਵੇਂ ਪੰਜਾਬ ਦਾ ਇੱਕ ਇਲਾਕਾ, ਸ਼ਹਿਰ ਵੀ ਨਹੀਂ ਕਹਿ ਸਕਦੇ ਹੁਣ, ਸ਼ਾਇਦ ਡਿਵੈਲਪ ਹੋ ਗਿਆ ਹੋਏਗਾ, ਬਰਨਾਲਾ, ਬਰਨਾਲੇ ਦੀ ਗੱਲ ਕਰ ਰਹੇ ਹਾਂ। ਬਰਨਾਲੇ ਦਾ ਇੱਕ ਦੋਜੀ ਆਪਣਾ ਭਵਿੱਖ ਬਣਾਉਣ ਲਈ ਪਹਿਲਾਂ ਇੱਕ ਕੰਪਨੀ 'ਚ ਨੌਕਰੀ ਕਰਦਾ, ਦੂਜੀ ਕੰਪਨੀ 'ਚ ਨੌਕਰੀ ਕਰਦਾ, ਆਪਣੀ ਕੰਪਨੀ ਖੜੀ ਕਰਦਾ ਤੇ ਦਸ ਨਹੀਂ, ਵੀਹ ਨਹੀਂ, ਤੀਹ ਨਹੀਂ, ਚਾਲੀ ਨਹੀਂ, ਪੰਤਾਲੀ ਨਹੀਂ, ਪੰਜਾਹ ਹਜ਼ਾਰ ਕਰੋੜ, ਰਕਮ ਸੁਣਿਓ, ਪੰਜਾਹ ਹਜ਼ਾਰ ਕਰੋੜ ਦਾ ਘਪਲਾ ਗੋਲਮਾਲ ਕਰਕੇ ਜਾਂਦਾ। ਸੁਪਰੀਮ ਕੋਰਟ ਨੂੰ ਹੁਕਮ ਕਰਨੇ ਪੈਂਦੇ ਆ ਵੀ ਦੇਖਿਓ ਕਿ ਇਹਦੇ ਗਰੁੱਪ ਵਾਲੇ ਦੀ ਕੰਪਨੀ ਵਾਲੇ ਕੋਈ ਪ੍ਰਾਪਰਟੀ ਨਾ ਵੇਚ ਜਾਣ, ਸਾਰੀਆਂ ਜ਼ਬਤ ਕਰੋ, ਸਰਕਾਰ ਨੂੰ ਕਹਿੰਦੇ ਆ, ਤੇ ਲੋਕਾਂ ਦਾ ਪੈਸਾ ਮੋੜੋ। ਪੰਜ ਕਰੋੜ ਲੋਕਾਂ ਨਾਲ ਪੰਜਾਹ ਹਜ਼ਾਰ ਕਰੋੜ ਦੀ ਠੱਗੀ, ਪੌਂਜੀ ਸਕੈਮ, ਭਾਰਤ ਦਾ ਇੱਕ ਵੱਡੇ ਸਕੈਮਾਂ ਚੋਂ ਇੱਕ ਸਕੈਮ। ਬੀਤੇ ਕੱਲ ਖਬਰ ਆਂਦੀ ਹੈ, ਤਿਹਾੜ ਜੇਲ੍ਹ ਦੇ ਵਿੱਚ ਨਿਰਮਲ ਸਿੰਘ ਭੰਗੂ ਸੀਗੇ, ਤਬੀਅਤ ਖਰਾਬ ਹੋਈ, ਦੀਨ ਦਿਆਲ ਹਸਪਤਾਲ ਲੈ ਗਏ ਦਿੱਲੀ ਦੇ ਤੇ ਉੱਥੇ ਸਵਰਗ ਸਿਧਾਰ ਗਿਆ।
ਜਦੋਂ ਗ੍ਰਿਫਤਾਰ ਹੋਇਆ ਸੀ ਨਾ ਤਾਂ ਮੋਹਾਲੀ ਆਈਵੀ ਹਸਪੀਟਲ ਹੈ, ਹੁਣ ਵਿਕ ਗਿਆ ਉਹ, ਲਿਵਾਸਾ ਹਸਪੀਟਲ ਬਣ ਗਿਆ ਉਹ। ਆਈਵੀ ਹਸਪੀਟਲ ਦੇ ਵਿੱਚ ਵੀ ਨਾ ਉਹ ਜਦੋਂ ਗ੍ਰਿਫਤਾਰ ਹੋਇਆ ਸੀ ਤਾਂ ਦਾਖਲ ਰਿਹਾ ਸੀ ਕਾਫੀ ਚਿਰ, ਸ਼ਾਇਦ ਇੱਕ ਸਾਲ ਤੋਂ ਵੱਧ ਸਮਾਂ। ਰੋਜ਼ ਦਾ ਕੰਮ ਸੀ, ਉੱਥੇ ਪੁਲਿਸ ਲੱਗੀ ਰਹਿੰਦੀ ਸੀ, ਉਹ ਅੰਦਰ ਦਾਖਲ ਸੀ, ਬਾਹਰ ਪਬਲਿਕ ਖੜੀ ਰਹਿੰਦੀ ਸੀ, ਜਿੰਦਾਬਾਦ ਮੁਰਦਾਬਾਦ ਹੁੰਦੀ ਸੀ, ਪੈਸੇ ਆਪਣੇ ਮੰਗਦੀ ਸੀਗੀ। ਮੁੜ ਕੇ ਤਿਹਾੜ ਜੇਲ੍ਹ ਦੇ ਵਿੱਚ ਉਹ ਚਲੇ ਗਏ। ਸੋ ਇੱਕ ਦੋਜੀ ਦੁੱਧ ਵੇਚਣ ਵਾਲਾ, ਇਹ ਬਿਲਡਿੰਗ ਵੀ ਤੁਹਾਨੂੰ ਜਿਵੇਂ ਦੱਸ ਕੇ ਹਟਿਆ ਭੰਗੂ ਦੀ ਉਹ ਹੈ, ਇੱਕ ਦੋਜੀ ਐਡਾ ਵੱਡਾ ਸਾਮਰਾਜ ਖੜਾ ਕਰ ਸਕਦਾ? ਮੋਹਾਲੀ ਸੱਤ ਫੇਸ ਵੀ ਕਿਸੇ ਟਾਈਮ ਕੋਠੀ ਹੁੰਦੀ ਸੀ, ਜੋ ਅਕਸਰ ਸੁਣਦੇ ਆ। ਇੱਕ ਬੇਟਾ ਸੀ ਨਿਰਮਲ ਨਿਰਮਲ ਸਿੰਘ ਉਹਨਾਂ ਦਾ, ਪਰਮਿੰਦਰ ਸਿੰਘ। ਬਾਦਲ ਸਰਕਾਰ 'ਚ ਜਿੰਨੇ ਕਬੱਡੀ ਦੇ ਵਰਲਡ ਕੱਪ ਹੋਏ, ਦੋ ਕਹਿੰਦੇ ਸਪਾਂਸਰ ਹੁੰਦੇ ਸੀਗੇ, ਉਹਨਾਂ 'ਚੋਂ ਇੱਕ ਭੰਗੂ ਹੁੰਦਾ ਸੀਗਾ। ਪਾਕਿਸਤਾਨ ਤੋਂ ਵੀ ਖਿਡਾਰੀ ਆਣੇ ਕਬੱਡੀ ਦੇ, ਹੋਰ ਮੁਲਕਾਂ ਤੋਂ ਵੀ ਆਣੇ, ਕਬੱਡੀ ਵਰਲਡ ਕੱਪ ਦੀ ਗੱਲ ਹੋ ਰਹੀ ਹੈ। ਪਰਮਿੰਦਰ ਸਿੰਘ ਇੱਕ ਮੁੰਡਾ ਸੀ, ਉਹ ਵੀ ਕਈ ਸਾਲ ਪਹਿਲਾਂ ਭਰ ਜਵਾਨੀ 'ਚ, ਜੋ ਸੁਣਦੇ ਹਾਂ ਅਸੀਂ, ਰੱਬ ਨੂੰ ਪਿਆਰਾ ਹੋ ਗਿਆ ਸੀ। ਗਿਆਨ ਸਾਗਰ ਹਸਪਤਾਲ ਬਨੂੜ, ਗਿਆਨ ਸਾਗਰ ਕਾਲਜ, ਹੁਣ ਉਹ ਵੀ ਵਿਕ ਚੁੱਕੇ ਨੇ, ਦਾ ਮਾਲਕ ਨਿਰਮਲ ਭੰਗੂ। ਪੌਂਜੀ ਸਕੈਮ, ਹੋਰ ਜਿਹੜੀਆਂ ਕੰਪਨੀਆਂ ਖੜੀਆਂ ਕੀਤੀਆਂ। ਕਹਿੰਦੇ ਮੁੰਡਾ ਜਦੋਂ ਆਪਣੇ ਅਖੀਰਲੇ ਦਿਨਾਂ 'ਚ ਸੀ ਦਿੱਲੀ, ਪਿਓ ਨੇ ਹਸਪਤਾਲ ਦੇ ਕੋਲ ਡਾਕਟਰਾਂ ਦੀ ਲਾਈਨ ਲਾਤੀ ਸੀ, ਮੇਰਾ ਮੁੰਡਾ ਬਚਾ ਲਓ। ਪੈਸੇ ਦੀ ਕੋਈ ਘਾਟ ਨਹੀਂ ਸੀ, ਪਰ ਨਤੀਜਾ ਮੁੰਡਾ ਨਹੀਂ ਬਚਾਇਆ ਜਾ ਸਕਿਆ ਸੀਗਾ। ਤੇ ਸੱਤਰ ਹਜ਼ਾਰ ਏਜੰਟ ਇਸ ਬੰਦੇ ਨੇ ਖੜੇ ਕਰਤੇ ਸੀ ਆਪਣੇ, ਸੱਤਰ ਹਜ਼ਾਰ ਏਜੰਟ, ਪੰਜਾਹ ਹਜ਼ਾਰ ਕਰੋੜ ਦਾ ਗੋਲਮਾਲ ਤੇ ਆਪਣਾ ਪੰਜ ਕਰੋੜ ਲੋਕਾਂ ਨਾਲ ਜਿਹੜਾ ਠੱਗੀ। ਪਰਲ ਗਰੁੱਪ, ਪਰਲ ਸਮਝਦੇ ਮੋਤੀ ਨੂੰ ਕਹਿੰਦੇ ਆ, ਜਿਹੜਾ ਸਮੁੰਦਰ 'ਚ, ਸੀਪੀਆਂ 'ਚ, ਘੋਗਿਆਂ ਦੇ ਵਿੱਚ ਨਿਕਲਦਾ ਹੁੰਦਾ, ਉਸ ਨਾਂ ਤੇ ਨੇ ਗਰੁੱਪ ਖੜਾ ਕੀਤਾ ਸੀਗਾ। ਗ੍ਰਿਫਤਾਰੀ ਤਾਂ ਚਲੋ ਦੋ ਹਜ਼ਾਰ ਸੋਲਾਂ ਦੀ ਗੱਲ ਹੈ ਜਦੋਂ ਨੇ ਗ੍ਰਿਫਤਾਰੀ ਹੋਈ ਸੀਗੀ, ਪਰ ਇੱਕ ਬੜਾ ਵੱਡਾ ਸਕੈਮ ਸੀਗਾ। ਤੇ ਐਡਾ ਵੱਡਾ ਸਕੈਮ ਕਰਕੇ ਦੇਸ਼ ਦੀਆਂ ਚਿੱਟ ਫੰਡ ਘੁਟਾਲੇ ਵੀ ਕੀਤੇ, ਜ਼ਿਆਦਾਤਰ ਦੱਖਣ ਭਾਰਤ ਦੇ ਵੱਲ ਕੰਮ ਕੀਤਾ ਸੀ ਇਹਨਾਂ ਨੇ, ਬਾਕੀ ਵੀ ਕਈ ਪਾਸਿਆਂ 'ਚ ਕੀਤਾ। ਸੀਬੀਆਈ ਜਿਹੜਾ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ, ਉੱਨੀ ਫਰਵਰੀ ਵੀਹ ਸੌ ਚੌਦਾਂ ਨੂੰ ਇਹਦੀ ਪੜਤਾਲ ਸ਼ੁਰੂ ਕਰਦਾ। ਭੰਗੂ ਦੀਆਂ ਦੋ ਕੰਪਨੀਆਂ ਪੀਜੀਐਫ ਲਿਮਟਿਡ ਤੇ ਪੀਏਸੀਐਲ ਲਿਮਟਿਡ ਜਿਹੜੀਆਂ ਲਾਂਚ ਕਰਦਾ ਤੇ ਆਪਣਾ ਇਨਵੈਸਟ ਕਰਾਉਣਾ ਸ਼ੁਰੂ ਕਰਦਾ ਲੋਕਾਂ ਤੋਂ, ਤੁਹਾਡੇ ਪੈਸੇ ਗ੍ਰਿਫਤਾਰ ਹੋਣਗੇ।
ਕਈ ਡਾਇਰੈਕਟਰ ਬਣਾਏ ਹੋਏ ਸੀ। ਇੱਕ ਡਾਇਰੈਕਟਰ ਹਰਚੰਦ ਸਿੰਘ ਗਿੱਲ ਸੀ, ਜਿਹਨੂੰ ਤ੍ਰਿਸ਼ੂਲ ਆਪਰੇਸ਼ਨ ਚਲਾਇਆ ਜਾਂਦਾ ਹੈ ਸੀਬੀਆਈ ਵੱਲੋਂ ਤੇ ਫਿਜ਼ੀ ਤੋਂ ਡਿਪੋਰਟ ਕਰਕੇ ਇੰਡੀਆ ਲਿਆ ਕੇ ਗ੍ਰਿਫਤਾਰੀ ਉਹਦੀ ਪਾਈ ਜਾਂਦੀ ਹੈ। ਤੁਸੀਂ ਇਹ ਦੇਖੋ ਵੀ ਜਿਹੜਾ ਬੰਦਾ ਸਾਇਕਲ ਤੇ ਘੁੰਮ ਕੇ ਦੁੱਧ ਵੇਚਦਾ ਹੁੰਦਾ ਸੀਗਾ, ਦੋਜੀ, ਉਹਦਾ ਐਡਾ ਤਕੜਾ ਕਾਰੋਬਾਰ ਖੜਾ ਕਰ ਜਾਣਾ, ਕਿ ਸਰਕਾਰਾਂ ਦੀ, ਅਫਸਰਾਂ ਦੀ, ਹੁਕਮਰਾਨਾਂ ਦੀ, ਸਿਆਸਤਦਾਨਾਂ ਦੀ ਪਹਿਲਾਂ ਕਦੇ ਇਸ ਤੇ ਨਜ਼ਰ ਨਹੀਂ ਗਈ ਸੀ? ਨਜ਼ਰ ਤਾਂ ਬੇਸ਼ੱਕ ਗਈ ਹੋਏਗੀ। ਦਿੱਲੀ ਦੀ ਗੱਲ ਕਰੀਏ, ਬੰਬੇ ਦੀ ਗੱਲ ਕਰੀਏ, ਮੋਹਾਲੀ ਦੀ ਗੱਲ ਕਰੀਏ, ਕਈ ਸੂਬਿਆਂ ਦੇ ਵਿੱਚ ਅਰਬਾਂ ਰੁਪਏ ਦਾ ਇਹ ਸਾਮਰਾਜ ਜਿਹੜਾ ਖੜਾ ਕੀਤਾ ਸੀ। ਪਹਿਲਾਂ ਤਾਂ ਜਵਾਨੀ ਵੇਲੇ ਬਰਨਾਲੇ ਤੋਂ ਇੱਧਰ ਆਏ, ਨੌਕਰੀ ਨਹੀਂ ਮਿਲੀ, ਪੱਛਮੀ ਬੰਗਾਲ ਚਲੇ ਗਏ। ਉੱਥੇ ਜਾ ਕੇ ਸਭ ਤੋਂ ਪਹਿਲਾਂ ਇੱਕ ਚਿੱਟ ਫੰਡ ਕੰਪਨੀ ਦੇ ਵਿੱਚ ਕੰਮ ਕੀਤਾ, ਕਲਕੱਤਾ 'ਚ ਪੀਅਰਲੈਸ ਨਾਂ ਦੀ ਕੰਪਨੀ ਸੀ ਉਹ। ਫਿਰ ਗੋਲਡਨ ਫਾਰੈਸਟ ਇੰਡੀਆ ਲਿਮਟਿਡ ਨਾਲ ਜੁੜ ਗਏ, ਫਿਰ ਉੱਥੇ ਕੰਮ ਕੀਤਾ, ਫਿਰ ਉਹ ਬੰਦ ਹੋ ਗਈ, ਫਿਰ ਬੇਰੋਜ਼ਗਾਰ ਹੋ ਗਿਆ। ਪਰ ਇਹ ਵੀ ਇਹਨਾਂ ਕੰਪਨੀਆਂ 'ਚ ਕੰਮ ਕਰਕੇ ਭੰਗੂ ਨੇ ਸਿੱਖ ਲਿਆ ਸੀ how to make money, what is the easy way for making money, ਪੈਸਾ ਕਮਾਉਣ ਦਾ ਸੌਖਾ ਤਰੀਕਾ। ਫਿਰ ਉਹ ਉਸ ਤੇ ਤੁਰਿਆ, ਪੱਧਰਾ ਕਰਕੇ ਛੋਟਾ ਰਸਤਾ ਨੋਟ ਕਮਾਉਣ ਦਾ, ਆਪਣੀ ਕੰਪਨੀ ਖੜੀ ਕੀਤੀ ਪਰਲਸ ਗੋਲਡਨ ਫੋਰੈਸਟ। ਤੇ ਸਾਗੌਨ ਦੇ ਜਿਹੜੇ ਦਰਖਤ ਹੁੰਦੇ ਆ, ਸਾਗੌਨ ਦੇ ਦਰਖਤ ਲਾਓ, ਪੌਦੇ ਲਾਓ ਤੇ ਮੋਟਾ ਮੁਨਾਫਾ ਕਮਾਓ, ਇਹ ਲੋਕਾਂ ਨੂੰ ਕਿਹਾ। ਉੱਨੀ ਸੌ ਛਿਆਨਵੇਂ ਤੱਕ ਕਰੋੜਾਂ ਰੁਪਇਆ ਭੰਗੂ ਇਸੇ ਨਾਂ ਤੇ ਇਕੱਠਾ ਕਰ ਗਿਆ ਸੀ। ਫਿਰ ਇਨਕਮ ਟੈਕਸ ਆਏ, ਹੋਰ ਪੜਤਾਲਾਂ ਹੋਈਆਂ, ਇਹ ਕੰਪਨੀ ਬੰਦ ਹੋ ਗਈ। ਉਸ ਤੋਂ ਬਾਅਦ ਪੀ ਏ ਸੀ ਐਲ ਸ਼ੁਰੂ ਕਰਤੀ। ਕੰਮ ਉਹੀ ਸੀ, ਲੋਕਾਂ ਨੂੰ ਮੁਨਾਫੇ ਦਾ ਲਾਲਚ, ਚੈਨ ਸਿਸਟਮ, ਲੋਕ ਆਪਣੇ ਥੱਲੇ ਹੋਰ ਲੋਕਾਂ ਨੂੰ ਜੋੜਦੇ ਸੀ। ਦਿੱਲੀ, ਬੰਬੇ, ਕਲਕੱਤਾ, ਚੰਡੀਗੜ੍ਹ, ਮੋਹਾਲੀ, ਪਰਲ ਦੀ ਸੰਪਤੀ ਇਹਨਾਂ ਸਾਰਿਆਂ ਸ਼ਹਿਰਾਂ ਦੇ ਵਿੱਚ, ਇਲਾਕਿਆਂ ਦੇ ਵਿੱਚ ਪਈ ਹੈ। ਭਾਵ ਉਹੀ ਕਿ ਤਿਹਾੜ ਜੇਲ੍ਹ 'ਚ ਅੱਜ ਕੱਲ੍ਹ ਉਹ ਬੰਦ ਸੀਗੇ। ਪੰਜਾਬ ਦੇ ਵਿੱਚ ਵੀ ਗ੍ਰਿਫਤਾਰ ਹੋਏ, ਪੁਲਿਸ ਲੱਗ ਜਾਂਦੀ ਸੀ ਉੱਪਰ। ਖੁਦ ਜਿਹੜੀ ਭੰਗੂ ਦੀ ਗ੍ਰਿਫਤਾਰੀ ਹੈ ਅੱਠ ਜਨਵਰੀ ਵੀਹ ਸੌ ਸੋਲਾਂ ਨੂੰ ਹੁੰਦੀ ਹੈ। ਬਰਨਾਲੇ ਤੋਂ, ਜਿਵੇਂ ਤੁਹਾਨੂੰ ਦੱਸ ਚੁੱਕੇ ਹਾਂ, ਰਹਿਣ ਵਾਲੇ। ਤੇ ਇਸ ਤਰ੍ਹਾਂ ਸਿਰਫ ਚਿੱਟ ਫੰਡ ਦੇ ਨਾਂ ਤੇ, ਪੇੜ ਲਾਓ ਮੁਨਾਫੇ ਕਮਾਓ, ਇਦਾਂ ਦੇ ਕੰਮ ਕਰਕੇ ਜਿਹੜਾ ਭੰਗੂ ਨੇ ਇਹ ਸਾਮਰਾਜ ਖੜਾ ਕਰ ਲਿਆ ਸੀ। ਪਰ ਜਿਵੇਂ ਉਹ ਕਹਿੰਦੇ ਨਾ ਕਿ ਪੈਸਾ ਬਹੁਤ ਕੁਝ ਹੈ ਪਰ ਸਭ ਕੁਝ ਨਹੀਂ ਹੈ।
ਹੁਣ ਅਜਿਹੀਆਂ ਪ੍ਰਾਪਰਟੀਆਂ ਕਿਸੇ ਟਾਈਮ ਇਸ ਦਫ਼ਤਰ ਥੱਲੇ ਵੀ ਪੂਰੀ ਚਹਿਲ ਪਹਿਲ ਹੁੰਦੀ ਸੀਗੀ ਤੇ ਹੁਣ ਤਾਂ ਨਾਮ ਤੱਕ ਵੀ ਨਹੀਂ ਰਹਿ ਗਿਆ, ਬਸ ਨਿਸ਼ਾਨੀ ਰਹਿ ਗਈ ਹੈ ਕਿ ਭੰਗੂ ਦੀ ਬਿਲਡਿੰਗ ਹੈਗੀ ਹੈ ਮੋਹਾਲੀ ਦੇ ਵਿੱਚ। ਤੇ ਉਹੀ ਗੱਲ ਜਿਹੜੀ ਆਪਾਂ ਕਰ ਰਹੇ ਸੀ, ਪੈਸਾ ਕਹਿੰਦੇ ਬਹੁਤ ਕੁਝ ਹੈ, ਸਭ ਕੁਝ ਨਹੀਂ ਹੈ। ਉਹਦੀ ਐਗਜ਼ਾਮਪਲ ਸੱਤਰ ਦਾ ਉਹ ਦਹਾਕਾ ਸੀ ਜਦੋਂ ਕਲਕੱਤਾ ਚਲਾ ਜਾਂਦਾ ਭੰਗੂ, ਤੇ ਫਿਰ ਅੱਸੀ ਦੇ ਵਿੱਚ ਉਹੀ ਦਸ ਸਾਲਾਂ ਬਾਅਦ golden forest, Pearls golden forest company ਖੜੀ ਹੁੰਦੀ ਹੈ। ਤੇ ਰਕਮ ਵੱਲ ਜੇ ਦੇਖੀਏ, ਪੰਜ ਕਰੋੜ ਲੋਕਾਂ ਨੂੰ ਟਾਰਗੇਟ ਕਰਨਾ, ਸੱਤਰ ਹਜ਼ਾਰ ਏਜੰਟਾਂ ਦੇ ਨਾਲ ਪੰਜਾਹ ਹਜ਼ਾਰ ਕਰੋੜ ਦਾ ਪੈਸਾ ਇਕੱਠਾ ਕਰ ਜਾਣਾ। ਆਸਟ੍ਰੇਲੀਆ ਵਰਗੇ ਮੁਲਕਾਂ 'ਚ ਵੀ ਕਈ ਇਹਨਾਂ ਦੀਆਂ ਜਾਇਦਾਦਾਂ ਹੈਗੀਆਂ ਨੇ। ਰੀਅਲ ਇਸਟੇਟ ਕੰਪਨੀ ਬਣਾਈ ਹਨਾ, ਮੈਗਾ ਹਾਊਸਿੰਗ, ਫਿਰ ਇਨਵੈਸਟਮੈਂਟ ਫਰਮ ਦੀ ਤਰ੍ਹਾਂ ਜਿਹੜਾ ਹੈਗਾ ਉਹਨੂੰ ਲੈ ਕੇ ਚਲਾਇਆ। ਸੇਬੀ ਦੀ ਨਜ਼ਰਾਂ ਜਦੋਂ ਇਹ ਆ ਗਏ ਤਾਂ ਸੇਬੀ ਨੇ ਇੱਕ ਅੰਦਾਜ਼ਾ ਜਿਹਾ ਲਾਇਆ ਸੀਗਾ ਵੀ ਘੱਟੋ ਘੱਟ ਇਹ ਪੰਜਾਹ ਹਜ਼ਾਰ ਕਰੋੜ ਰੁਪਇਆ ਇਕੱਠਾ ਕਰ ਚੁੱਕੇ ਨੇ। ਮੁੜ ਕੇ ਫਿਰ ਉਹੀ ਗੱਲ ਹੈ, ਸ਼ਿਕੰਜੇ ਕੱਸਦੇ ਗਏ। ਅੱਠ ਸਾਲ ਕੋਰਟ ਦੇ ਵਿੱਚ ਕੇਸ ਚੱਲਿਆ। ਵੀਹ ਸੌ ਚੌਦਾਂ ਦੇ ਵਿੱਚ ਆ ਕੇ ਸੁਪਰੀਮ ਕੋਰਟ ਨੇ ਪੀ ਏ ਸੀ ਐਲ ਦੇ ਖਿਲਾਫ ਫੈਸਲਾ ਸੁਣਾਇਆ। ਇਨਵੈਸਟਰਾਂ ਦਾ ਕਰੋੜਾਂ ਰੁਪਈਆ ਡੁੱਬ ਗਿਆ, ਫਰਜ਼ੀਵਾੜਾ ਫਿਰ ਨਿਕਲਿਆ। ਸੋਲਾਂ 'ਚ ਗ੍ਰਿਫਤਾਰੀ ਹੁੰਦੀ ਹੈ। ਪੂਰੇ ਇੰਡੀਆ ਤੋਂ ਬਾਹਰ ਆਪਣਾ ਪੈਸੇ ਜਾਇਦਾਦਾਂ ਦੀ ਇੱਕ ਲਿਸਟ ਬਣਾਈ ਜਾਂਦੀ ਹੈ। ਔਰ ਦੇਖੋ ਬਈ, ਬ੍ਰੈਟ ਲੀ, ਬ੍ਰੈਟ ਲੀ ਕੌਣ ਹੈ? ਬੜਾ ਵੱਡਾ ਕ੍ਰਿਕਟ ਖਿਡਾਰੀ ਹੋਇਆ। ਉਹ ਭੰਗੂ ਦੇ ਗਰੁੱਪ ਦੀ ਐਡ ਕਰਦਾ ਹੁੰਦਾ ਸੀਗਾ, ਪਰਲ ਗਰੁੱਪ ਦੀ। ਬ੍ਰੈਟ ਲੀ ਵਰਗਾ ਖਿਡਾਰੀ। ਵਿਸ਼ਵ ਕਬੱਡੀ ਟੂਰਨਾਮੈਂਟ ਤੁਹਾਨੂੰ ਦੱਸ ਹੀ ਚੁੱਕੇ ਹਾਂ ਜਿਹੜੇ ਪੰਜਾਬ ਦੇ ਵਿੱਚ ਹੋਏ ਸੀ। ਬ੍ਰੈਟ ਲੀ ਵਰਗੇ ਨੂੰ ਜਿਹਨੇ ਮਾਡਲ ਦੇ ਤੌਰ ਤੇ ਆਪਣੀ ਕੰਪਨੀ ਦੇ ਵਿੱਚ ਲਿਆ ਹੋਵੇ। ਬਾਅਦ 'ਚ ਫਿਰ ਵਕਤ ਬੀਤਦਾ ਗਿਆ, ਪ੍ਰੇਮ ਕੌਰ ਇਹਨਾਂ ਦੀ ਘਰ ਵਾਲੀ, ਉਹ ਵੀ ਗ੍ਰਿਫਤਾਰ ਹੁੰਦੀ ਹੈ ਕਿਉਂਕਿ ਕਾਫੀ ਕੁਝ ਉਹਨਾਂ ਦੇ ਨਾਮ ਵੀ ਸੀਗਾ। ਫਿਰੋਜ਼ਪੁਰ ਦੇ ਜ਼ੀਰਾ ਵਿਖੇ ਵੀ ਪਰਚਾ ਦਰਜ ਹੁੰਦਾ ਹੈ। ਤੇ ਇਸ ਤਰ੍ਹਾਂ ਕਰਕੇ ਹੁਣ ਖੈਰ ਸਿਲਸਿਲਾ ਜਾਰੀ ਹੈ। ਉਸ ਟਾਈਮ ਉਹਨਾਂ ਨੇ ਕਹਿ ਦਿੱਤਾ ਸੀਗਾ ਸੁਪਰੀਮ ਕੋਰਟ ਨੇ ਨਿਵੇਸ਼ਕਾਂ ਨੂੰ ਬਈ ਪੈਸੇ ਤੁਸੀਂ ਇਹਨਾਂ ਦੇ ਮੋੜੋ। ਪਰ ਗੱਲ ਇਹ ਹੈ ਨਾ ਕਿ ਮਹਾਬਲੀ ਰਣਬੀਰ ਸੂਰਮੇ ਤਾਜਾਂ ਤਖਤਾਂ ਵਾਲੇ ਮਿੱਟੀ ਦੇ ਵਿੱਚ ਮਿੱਟੀ ਹੋ ਗਏ, ਕਿਤੇ ਨਾ ਲੱਭਦੇ ਭਾਲੇ।
ਸਰਬ ਕਲਾ ਸਮਰੱਥ ਕਹਾਉਂਦੇ, ਅੰਤ ਹਾਰ ਗਏ ਬਾਜ਼ੀ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ ਰਾਜ਼ੀ। ਆ ਉਜਾੜ ਕੈਮਰਾਮੈਨ ਨੂੰ ਤੁਹਾਨੂੰ ਪਿੱਛੇ ਦਿਖਾਣਗੇ, ਬਿਲਕੁਲ ਭੰਗੂ ਦੇ ਸ਼ੋਰੂਮ ਦੇ ਨਾਲ ਹੈ ਇਹ। ਆ ਉਜਾੜ ਹੀ ਤੁਹਾਡੀ ਜ਼ਿੰਦਗੀ 'ਚ ਰਹਿ ਜਾਏਗਾ ਜੇ ਤੁਸੀਂ ਲੋਕਾਂ ਨਾਲ ਝੂਠ ਬੋਲ ਕੇ, ਠੱਗੀ ਮਾਰ ਕੇ, ਧੋਖਾ ਕਰਕੇ। ਆ ਦੇਖੋ ਸ਼ਰਾਬਾਂ ਦੀਆਂ ਟੁੱਟੀਆਂ ਬੋਤਲਾਂ, ਅਕਸਰ ਸ਼ਰਾਬੀ ਆ ਕੇ ਰੋਜ਼ ਸਵੇਰੇ ਸ਼ਾਮ ਨਾਲ ਹੀ ਠੇਕਾ ਇੱਥੇ ਦਾਰੂਆਂ ਪੀਂਦੇ ਨੇ। ਤੇ ਆਹ ਬਣ ਕੇ ਰਹਿ ਗਿਆ ਜਿੱਥੇ ਕਦੀ ਮੇਲੇ ਲੱਗਦਾ ਹੁੰਦਾ ਸੀਗਾ, ਲੋਕ ਭੱਜੇ ਆਉਂਦੇ ਸੀ ਵੀ ਅਸੀਂ ਇੱਥੇ ਲੱਖ ਦੇਵਾਂਗੇ, ਦੋ ਲੱਖ ਬਣ ਕੇ ਆਊਗਾ, ਪੰਜ ਲੱਖ ਦੇਵਾਂਗੇ, ਦਸ ਲੱਖ ਆਊਗਾ, ਪੰਜਾਹ ਲੱਖ ਦੇਵਾਂਗੇ, ਕਰੋੜ ਆਊਗਾ। ਤੇ ਹੁਣ ਆਹ ਚੀਜ਼ ਰਹਿ ਗਈ ਹੈ। ਨਿਰਮਲ ਸਿੰਘ ਭੰਗੂ ਆਪ ਵੀ ਜੇਲ੍ਹ 'ਚ, ਜਵਾਨੀ 'ਚ ਮੁੰਡਾ ਚਲਾ ਗਿਆ, ਆਪ ਵੀ ਖਤਮ, ਘਰ ਵਾਲੀ ਹੁਣ ਕੱਲੀ ਰਹਿ ਗਈ ਹੈ। ਅੱਗੇ ਪਰਮਿੰਦਰ ਸਿੰਘ ਇਹਨਾਂ ਦਾ ਬੇਟਾ, ਉਹਦਾ ਪਰਿਵਾਰ ਜ਼ਰੂਰ ਹੋਏਗਾ, ਪਰ ਉਹੀ ਗੱਲ ਹੈ, ਜੇ ਠੱਗੀਆਂ ਮਾਰੋਗੇ ਤਾਂ ਲੈ ਦੇ ਕੇ ਪੱਲੇ ਇਹੀ ਰਹਿ ਜਾਏਗਾ, ਪ੍ਰਾਪਰਟੀਆਂ ਕੁਰਕ ਤੇ ਪੈਸਾ ਫਿਰ ਜਿਨ੍ਹਾਂ ਤੋਂ ਲਿਆ ਉਹਨਾਂ ਕੋਲ ਵਾਪਸ ਜਾਏਗਾ। ਸੋ ਮਾੜੇ ਕੰਮ ਨਾ ਕਰੋ ਤਾਂ ਚੰਗਾ, ਵਰਨਾ ਭੰਗੂ ਵਰਗੇ ਕਿੱਸੇ ਹੀ ਰਹਿ ਜਾਣਗੇ ਕਿ ਆਪਣਾ ਹਸਪਤਾਲ ਹੋਵੇ, ਨਾਮਚੀਨ ਡਾਕਟਰ ਹੋਣ, ਪਰ ਬਿਮਾਰ ਪਈ ਔਲਾਦ ਨੂੰ ਨਾ ਬਚਾ ਸਕੋ, ਜਿਹਦੇ ਲਈ ਸਭ ਕੁਝ ਕਰ ਰਹੇ ਸੀਗੇ। ਅੱਗੇ ਹੁਣ ਕੀ ਫੈਸਲੇ ਆਉਂਦੇ ਨੇ ਦੇਖਣਾ ਬਾਕੀ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।